ਭਗਵੰਤ ਮਾਨ ਦੇ ਵੱਲੋਂ ਦਿੱਤੇ ਗਏ ਕਿਸਾਨਾਂ ਬਾਰੇ ਬਿਆਨ ਤੋਂ ਬਾਅਦ ਕਿਸਾਨ ਭੜਕਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਕਿਸਾਨ ਆਗੂ ਹਰਿੰਦਰ ਲੱਖੋਵਾਲ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਵਾਬ ਦਿੱਤਾ ਤੇ ਹੁਣ ਕਿਸਾਨ ਆਗੂ ਸਰਬਣ ਸਿੰਘ ਪੰਧੇਰ ਦੇ ਵੱਲੋਂ ਵੱਡਾ ਐਲਾਨ ਵੀ ਕੀਤਾ, ਵੱਡਾ ਬਿਆਨ ਵੀ ਦਿੱਤਾ ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਸਾਨਾਂ ਪ੍ਰਤੀ ਦਿੱਤੇ ਉਸ ਬਿਆਨ ਦੀ ਨਿਖੇਧੀ ਵੀ ਕੀਤੀ ਤੇ ਕਰਾਰਾ ਠੋਕਵਾਂ ਜਵਾਬ ਵੀ ਦਿੱਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਨੰਗਲ ਪਹੁੰਚ ਕੇ ਕਿਹਾ ਸੀ ਕਿ ਹੁਣ ਕਿੱਥੇ ਨੇ ਪਾਣੀਆਂ ਦੇ ਰਾਖੇ, ਕੱਲੇ ਹਾਈਵੇ ਰੋਕਣੀ ਜਾਣਦੇ ਨੇ। ਕਹਿੰਦੇ ਇੱਥੇ ਕਿਉਂ ਨਹੀਂ ਆਉਂਦੇ? ਕਹਿੰਦੇ ਇੱਥੇ ਤਾਂ ਏਸੀ ਵਾਲੀਆਂ ਟਰਾਲੀਆਂ ਨਹੀਂ ਹੈ, ਗਰਮੀ ਬਹੁਤ ਆ, ਇਸ ਕਰਕੇ ਕਹਿੰਦੇ ਇੱਥੇ ਨਹੀਂ ਆਏ ਕਿਸਾਨ। ਤਾਂ ਕਿਸਾਨਾਂ ਦੇ ਇਸ ਬਿਆਨ ਤੋਂ ਬਾਅਦ ਹੁਣ ਸਰਬਣ ਸਿੰਘ ਪੰਧੇਰ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੋਕਵਾਂ ਜਵਾਬ ਦਿੱਤਾ ਗਿਆ।
ਪੰਜਾਬੀਆਂ ਨੇ ਸਰਕਾਰ ਬਣਾ ਕੇ ਦਿੱਤੀ, ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ, ਐ ਲੱਗਦਾ ਜਿਵੇਂ ਮੁੱਖ ਮੰਤਰੀ ਸਾਹਿਬ ਆਸਾਨ ਕਰ ਰਹੇ ਆ। ਦੂਸਰਾ ਉਹ ਕਹਿੰਦਾ ਵੀ ਪਾਣੀਆਂ ਦੇ ਰਾਖੇ ਹੁਣ ਕਿੱਥੇ ਗਏ ਨੇ, ਇੱਕ ਵੀ ਬਿਆਨ ਕਿਸੇ ਜਥੇਬੰਦੀ ਦਾ ਨਹੀਂ ਆਇਆ ਹੈਗਾ। ਤੀਸਰਾ ਉਹ ਕਹਿੰਦਾ ਵੀ ਇਹ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਤਾਂ ਹੁਣ ਧਰਨਾ ਲਾਉਣ ਲਈ ਲਾਉਂਦੇ ਹੈਗੇ, ਇਹ ਇਕੱਲੇ ਜਿਹੜੇ ਆ ਉਹ ਜਿਹੜੇ ਆ ਹਾਈਵੇ ਜਾਮ ਕਰਦੇ ਹੈਗੇ ਆ। ਮੈਂ ਸਿਰਫ ਇਹ ਬੇਨਤੀ ਕਰੂੰਗਾ ਵੀ ਜਿਹੜੀਆਂ ਟਰਾਲੀਆਂ ਨੇ, ਚਾਹੇ ਉਹ ਟਰਾਲੀਆਂ ਸੀ ਚਾਹੇ ਏਸੀ ਵਾਲੀਆਂ ਟਰਾਲੀਆਂ ਸੀ, ਇਹ ਗੁਰਲਾਲ ਘਨੌਰ ਐਮਐਲਏ ਨੂੰ ਪੁੱਛੋ। ਜਿਹੜੇ ਤੁਹਾਡੇ ਅਫਸਰ ਰਿਟਾਇਰ ਹੋ ਗਏ ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜਾਂ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ, ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਔਰ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਠੀਕ ਹੈ, ਸਟੇਜਾਂ, ਸਪੀਕਰ, ਗੱਦੇ, ਆਪਣਾ ਲੰਗਰ ਦਾ ਸਮਾਨ, ਕੂਲਰ, ਫਰਿੱਜਾਂ, ਸ਼ਰੇਆਮ ਪੂਰੀ ਦੁਨੀਆ ਨੇ ਦੇਖਿਆ ਵੀ ਸਰਕਾਰ ਨੇ ਆਪਣੀ ਨਿਗਰਾਨੀ 'ਚ ਕਿਵੇਂ ਚੋਰੀ ਕਰਕੇ ਖੜਿਆ ਹੈਗਾ। ਟਰਾਲੀਆਂ ਬਾਈ ਜੀ ਤੁਹਾਡੇ ਕੋਲ ਹੀ ਏਸੀ ਵਾਲੀਆਂ, ਔਰ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ। ਔਰ ਮੁੱਖ ਮੰਤਰੀ ਸਾਹਿਬ ਦੱਸਣ ਵੀ ਤੁਹਾਡੀ ਗੱਡੀ 'ਚ ਏਸੀ ਨਹੀਂ ਹੈਗਾ, ਜਿੱਥੇ ਰਾਤ ਸੌਂਦੇ ਜੇ ਉੱਥੇ ਏਸੀ ਨਹੀਂ ਲੱਗਾ, ਜਿਹੜੇ ਪਿੰਡ 'ਚ ਪਲੇ ਜੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ। ਜੇ ਭਈ ਕੋਈ ਏਸੀ ਲਾ ਵੀ ਲੈਂਦਾ ਤੇ ਇਹ 'ਚ ਅਨਲੀਗਲ ਕਾਰਵਾਈ ਕਿਹੜੀ ਹੈਗੀ ਆ ਵੀ ਜਿੱਥੇ ਤੁਹਾਨੂੰ ਇਤਰਾਜ਼ ਹੋਵੇ? ਜਿਹੜਾ ਸੜਕਾਂ ਤੇ ਜਾਂ ਰੇਲਾਂ ਤੇ ਜਾਂ ਕਿਤੇ ਵੀ ਧਰਨੇ ਮੁਜ਼ਾਹਰੇ ਕਰਨੇ, ਇਹ ਕਿਤੇ ਏਸੀ ਲਾ ਕੇ ਥੋੜੇ ਹੁੰਦੇ ਆ। ਤੁਹਾਡੇ ਸਾਰੇ ਸਮਾਗਮ ਜਿੰਨੇ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਜੀ ਵੀਆਈਪੀ, ਉਹਨਾਂ ਸਾਰਿਆਂ ਦੇ ਵਿੱਚ ਏਸੀ ਪ੍ਰਬੰਧ ਹੁੰਦੇ ਆ, ਇਹ ਤੁਸੀਂ ਦੇਖ ਲਓ ਮਾੜਾ ਜਿਹਾ। ਦੂਸਰੀ ਵੀ ਤੁਸੀਂ ਤੇ ਕਹਿੰਦੇ ਹੋ ਵੀ ਇਹਨੂੰ ਧਰਨਾ ਮੁਕਤ ਕਰ ਦੇਣਾ ਪੰਜਾਬ ਨੂੰ, ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ ਹੈਗੇ। ਔਰ ਹੁਣ ਤੁਹਾਨੂੰ ਸਾਡੇ ਧਰਨਿਆਂ ਦੀ ਕੀ ਲੋੜ ਪੈ ਗਈ? ਤੁਹਾਨੂੰ ਇਹ ਲੱਗਣ ਡਿਆ ਪਿਆ ਵੀ ਕਿਸਾਨ ਹੀ ਮਸਲਾ ਹੱਲ ਕਰ ਸਕਦੇ ਆ। ਹਾਂ, ਦੇਖੋ, ਅੱਜ ਵਿਰੋਧੀ ਧਿਰ ਦਾ ਰੋਲ ਕਿਸਾਨ ਆਪਣ ਆਪਣ ਨਿਭਾ ਰਹੇ ਆ। ਵਿਰੋਧੀ ਧਿਰਾਂ ਤੇ ਤੁਸੀਂ ਮੁਕਾ ਦਿੱਤੀਆਂ ਔਰ ਤੁਹਾਡੀ ਅੱਖ ਦੇ ਵਿੱਚ ਰੋੜ ਵਾਂਗ ਰੜਕਦੇ ਆ ਕਿਸਾਨ ਤੇ ਮਜ਼ਦੂਰ, ਇਸ ਕਰਕੇ ਤੁਸੀਂ ਉਹਨਾਂ ਖਿਲਾਫ ਲਗਾਤਾਰ ਬੋਲ ਰਹੇ ਜੋ। ਇਹ ਪਹਿਲੀ ਵਾਰ ਨਹੀਂ ਹੈ। ਤੁਹਾਡਾ ਪਹਿਲਾ ਬਿਆਨ ਸੀਗਾ ਵੀ ਵਜ੍ਹਾ ਨਹੀਂ ਜਗ੍ਹਾ ਭਾਲਦੇ ਆ। ਇਹ ਤੋਂ ਬਾਅਦ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਬਿਆਨ ਆਏ ਆ ਔਰ ਤੁਸੀਂ ਲਗਭਗ ਜਿਹੜੀ ਮੀਟਿੰਗ ਕਿਸਾਨਾਂ ਨਾਲ ਕੀਤੀ ਜਿਹ ਚ ਕਹਿੰਦੇ ਵੀ ਜਾਓ ਉੱਠ ਕੇ ਚਲੇ ਜਾਓ, ਜਿਹੜੇ ਸਮਝੌਤੇ ਕੀਤੇ ਉਹ ਵੀ ਰੱਦ। ਔਰ ਉਦੋਂ ਬਾਅਦ ਜਿਹੜਾ ਪੁਲਿਸ ਸਟੇਟ ਬਣਾਇਆ ਤੁਸੀਂ ਔਰ ਲਗਾਤਾਰ ਹਰ ਧਰਨੇ ਨੂੰ ਉੱਨੀ ਵੀਹ ਨੂੰ ਉੱਥੇ ਹੋਇਆ, ਫਿਰ ਜਿਹੜਾ ਚੌਂਤੇ ਵਾਲਾ ਸਕੂਲ ਵਾਲਾ ਮਸਲਾ ਸੀ ਉਹਨਾਂ ਨੂੰ ਖਦੇੜਿਆ ਗਿਆ, ਜਿਵੇਂ ਤਹਿਸੀਲਦਾਰਾਂ ਨੂੰ, ਜਿਵੇਂ ਮੁਲਾਜ਼ਮਾਂ ਨੂੰ ਪੁਲਿਸ ਜ਼ਬਰਦਰ ਲਗਾਤਾਰ, ਜਿਵੇਂ ਸ਼ੰਭੂ ਥਾਣੇ ਤੇ ਅਸੀਂ ਜਾਣਾ ਸੀ ਉੱਥੇ ਵੀ ਪੁਲਿਸ ਜ਼ਬਰ, ਪਰ ਰੇਲਾਂ ਤੇ ਆ ਕੇ ਤੁਹਾਡੇ ਜਿਹੜੇ ਪੁਲਿਸ ਜ਼ਬਰ ਦੇ ਘੋੜੇ ਨੂੰ ਅਸੀਂ ਫੜਿਆ ਔਰ ਅਸੀਂ ਜੋ ਵਰਤਮਾਨ ਸਥਿਤੀ ਬਣੀ ਸੀ ਦੇਸ਼ ਦੇ ਅੰਦਰ ਉਹਨੂੰ ਵੇਖਦਿਆਂ ਹੋਇਆਂ ਸਮਝੌਤਾ ਕਰਕੇ ਵਾਪਸ ਆਏ ਆ। ਇਹ ਪੱਖ ਹੈ ਤੁਹਾਡੇ ਵਾਲਾ ਵੀ ਜਿਹੜੇ ਤੁਸੀਂ ਬੋਲ ਰਹੇ ਜੇ। ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਧਿਆਨ ਨਾਲ ਸੁਣਿਆ ਜਾਵੇ ਵੀ ਇਹ ਮੁੱਦਾ ਹੈ ਕੀ ਆ। ਬਿਆਸ ਭਾਖੜਾ ਮੈਨੇਜਮੈਂਟ ਦਾ ਇਹ ਰੌਲਾ ਹੈ ਕੀ ਆ, ਇਹਨੂੰ ਪਹਿਲਾਂ ਸਮਝ ਲਈਏ। ਪਹਿਲੀ ਗੱਲ ਤੇ ਇਹ ਹੈਗਾ ਵੀ ਇਹ ਦਰਿਆਈ ਵੰਡ ਦੇ ਮਸਲੇ ਤੇ ਭਗਵੰਤ ਮਾਨ ਪਾਣੀਆਂ ਦੀ, ਦਰਿਆਈ ਪਾਣੀਆਂ ਦੀ ਵੰਡ ਤੇ ਕੁਝ ਵੀ ਨਹੀਂ ਬੋਲਦੀ ਹੈਗੀ। ਦੂਸਰਾ, ਜਿਹੜਾ ਮਾਹਰਾਂ ਦੇ ਅਨੁਸਾਰ ਜ਼ਮੀਨ ਹੇਠਲਾ ਪਾਣੀ ਦੋ ਹਜ਼ਾਰ ਛਿਆਲੀ ਤੱਕ ਲਗਭਗ ਮੁੱਕ ਜਾਣਾ, ਇਹ ਜਲ ਮਾਹਿਰ ਕਹਿ ਰਹੇ ਆ, ਉਹਦੇ ਤੇ ਵੀ ਉਹਦੀ ਕੋਈ ਚਿੰਤਾ ਨਹੀਂ ਹੈਗੀ, ਉਹ ਵੀ ਕੋਈ ਰੌਲਾ ਨਹੀਂ ਹੈਗਾ। ਇਹਨਾਂ ਦੇ ਕਹਿਣ ਮੁਤਾਬਕ ਵੀ ਆਪਣੇ ਕੋਟੇ ਦਾ ਪਾਣੀ ਹਰਿਆਣਾ ਵਰਤ ਗਿਆ ਹੈਗਾ ਔਰ ਨਵਾਂ ਕੈਲੰਡਰ ਇੱਕੀ ਮਈ ਤੋਂ ਸ਼ੁਰੂ ਹੋ ਜਾਣਾ, ਹੁਣ ਇੱਕੀ ਮਈ ਤੋਂ ਪਾਣੀ ਜਾਣਾ, ਇਸ ਕਰਕੇ ਹਰਿਆਣੇ ਨੂੰ ਪਾਣੀ ਨਹੀਂ ਦਿੱਤਾ ਜਾ ਸਕਦਾ। ਔਰ ਜੇ ਉਹਨਾਂ ਨੇ ਪਾਣੀ ਵਰਤ ਲਿਆ ਉਹਨਾਂ ਨੂੰ ਕੇਂਦਰ ਨੂੰ ਜਬਰੀ ਦੇਣਾ ਵੀ ਨਹੀਂ ਚਾਹੀਦਾ। ਔਰ ਮਨੁੱਖੀ ਲੋੜ ਲਈ ਜਿਹੜਾ ਐਮਰਜੈਂਸੀ ਪੀਣ ਵਾਲਾ ਪਾਣੀ ਆ ਉਹ ਚਲੋ ਛੱਡਿਆ, ਛੱਡਣਾ ਚਾਹੀਦਾ, ਠੀਕ ਹੈ ਜੀ। ਇਹ ਇਹ ਮੁੱਦੇ ਤੇ ਉਹ ਬੜਕਾ ਮਾਰ ਰਹੇ ਨੇ। ਅਸੀਂ ਕਹਿੰਦੇ ਆ ਤੁਹਾਨੂੰ ਉੱਥੇ ਧਰਨਾ ਦੇਣ ਦੀ ਕੀ ਲੋੜ ਹੈ, ਸਰਕਾਰ ਤੇ ਤੁਹਾਡੀ ਆ। ਭਾਖੜਾ ਡੈਮ ਪੰਜਾਬ ਦੇ ਅੰਦਰ ਆਉਂਦਾ ਹੈਗਾ, ਤੁਸੀਂ ਜਾ ਕੇ ਜਿਹੜਾ ਡਰਾਮਾ ਕਰਦੇ ਉਹਦੀ ਤਾਂ ਲੋੜ ਨਹੀਂ ਹੈਗੀ। ਤੁਹਾਡੀ ਅਫਸਰਸ਼ਾਹੀ ਆਖਾ ਨਹੀਂ ਮੰਨਦੀ ਹੈਗੀ, ਅਫਸਰ ਤੁਹਾਡੇ ਨੇ, ਪੰਜਾਬ ਦੀ ਟੈਰੀਟਰੀ 'ਚ ਇਹ ਇਲਾਕਾ ਪੈਂਦਾ। ਤੁਸੀਂ ਜਦੋਂ ਜਾਂਦੇ ਜੇ ਡਰਾਮਾ ਕਰਦੇ ਜੇ, ਅਰੇ ਡਰਾਮੇ ਤੋਂ ਤੁਹਾਨੂੰ ਬਾਹਰ ਆਉਣਾ ਚਾਹੀਦਾ। ਅਸੀਂ ਕਿਉਂ ਕਹਿੰਦੇ ਆ ਵੀ ਡਰਾਮਾ ਕਰਦੇ ਆ, ਇਹਦਾ ਜਵਾਬ ਵੀ ਸੁਣ ਲਓ, ਤੱਥਾਂ ਤੇ ਬੋਲਾਂਗੇ। ਜਿਹੜਾ ਮੁੱਖ ਮੰਤਰੀ ਪੋਲੂਸ਼ਨ ਐਕਟ ਦੇ ਵਿੱਚ ਕੇਂਦਰ ਨਾਲ ਰਲ ਕੇ ਜਿਹੜਾ ਪੰਜਾਬ ਦਾ ਪ੍ਰਦੂਸ਼ਣ ਐਕਟ ਸੀਗਾ ਉਹ ਚ ਸੋਧਾਂ ਕਰਤੀਆਂ ਉਹਨੇ, ਔਰ ਜਿਹੜੀ ਇੱਕ ਤੋਂ ਛੇ ਸਾਲ ਦੀ ਕੈਦ ਸੀਗੀ ਉਹ ਖਤਮ ਕਰਤੀ ਇੰਡਸਟਰੀ ਨੂੰ, ਔਰ ਕੱਲਾ ਹੁਣ ਪਝੱਤਰ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਰੱਖ ਦਿੱਤਾ। ਉਹ ਮੁੱਖ ਮੰਤਰੀ ਐਡਾ ਪਈ ਔਖਾ ਹੋ ਕੇ ਹੁਣ ਕੇਂਦਰ ਖਿਲਾਫ ਬੋਲ ਰਿਹਾ, ਕਿੱਥੋਂ ਤਾਕਤ ਆ ਗਈ? ਉਹ ਮੁੱਖ ਮੰਤਰੀ ਜਿਹੜਾ ਵਿੱਦਿਆ ਵਾਲੇ ਮਸਲੇ ਤੇ ਕੇਂਦਰ ਦੀ ਬੋਲੀ ਬੋਲ ਗਿਆ, ਕੇਂਦਰ ਨਾਲ ਰਲ ਗਿਆ, ਉਹ ਭਲਾ ਹੁਣ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਕਿਵੇਂ ਭੁਗਤ ਜੂਗਾ? ਉਹ ਮੁੱਖ ਮੰਤਰੀ ਜਿਹੜਾ ਬਿਜਲੀ ਬੋਰਡ ਦੇ ਨਿੱਜੀਕਰਨ ਵਾਲੇ ਮਸਲੇ ਤੇ ਇੱਕ ਤਾਂ ਜਿਹੜਾ ਗ੍ਰਿਡਾਂ ਦੀ ਵੰਡ, ਬਿਜਲੀ ਦੀ ਸਪਲਾਈ ਦੀ ਵੰਡ ਆ, ਉਹਦਾ ਨਿੱਜੀਕਰਨ ਉਹ ਕਰ ਗਿਆ, ਔਰ ਹੁਣ ਲਾਲੜੂ ਤੇ ਖਰੜ ਵਾਲੀਆਂ ਸਬ ਡਿਵੀਜ਼ਨਾਂ ਪ੍ਰਾਈਵੇਟ ਕਰਨ ਨੂੰ ਤਿਆਰ ਹੈਗਾ, ਉਹ ਖਲੋ ਗਿਆ ਕੇਂਦਰ ਦੇ ਨਾਲ। ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਏਕਾ ਕਿਵੇਂ ਭੁਗਤ ਗਿਆ? ਉਹ ਮੁੱਖ ਮੰਤਰੀ ਜਿਹੜਾ ਕੇਂਦਰ ਦੇ ਖਿਲਾਫ ਮੋਰਚਾ ਲੱਗਾ ਸੀ, ਕੇਂਦਰ ਨਾਲ ਰਲ ਕੇ ਉਸਨੇ ਸ਼ੰਭੂ ਤੇ ਖਨੌਰੀ ਦਾ ਧਰਨਾ ਪਟਾਇਆ, ਉਹ ਭਲਾ ਅੱਜ ਕੇਂਦਰ ਦੇ ਖਿਲਾਫ ਕਿਵੇਂ ਬੋਲਣ ਡੈ ਪਿਆ? ਉਹ ਮੁੱਖ ਮੰਤਰੀ ਜਿਹੜਾ ਸ਼ੰਭੂ ਥਾਣੇ ਲੱਗਾ, ਹਰਿਆਣੇ ਤੋਂ ਕਿਸਾਨ ਸ਼ੰਭੂ ਥਾਣੇ ਆਉਣਾ ਚਾਹੁੰਦੇ, ਹਰਿਆਣੇ ਦੀ ਫੋਰਸਾਂ ਨੇ ਰੋਕ ਲਿਆ, ਉਹ ਵੀ ਕੇਂਦਰ ਨਾਲ ਰਲ ਕੇ ਸਾਡਾ ਅੰਦੋਲਨ ਸੈਬੋਟਾਈਜ਼ ਕੀਤਾ। ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਬੜਕਾਂ ਕਿਵੇਂ ਮਾਰਨ ਡੈ ਪਿਆ? ਆ ਜਿਹੜੇ ਦੋਵਾਂ ਮੁਲਕਾਂ ਦੇ ਵਿੱਚ ਮੌਜੂਦਾ ਸਮੇਂ ਵਿੱਚ ਜਿਹੜਾ ਤਣਾਅ, ਜੰਗਾਂ ਵਰਗਾ ਮਾਹੌਲ ਹੈ, ਕਿਸਮ ਦੀ ਜੰਗ ਛਿੜੀ, ਚੰਗਾ ਹੋਇਆ ਚਲੋ ਰੋਕ ਲੱਗੀ, ਉਹਦੇ 'ਚ ਬਿਲਕੁਲ ਕੇਂਦਰ ਦੀ ਬੋਲੀ ਬੋਲਦਾ ਰਿਹਾ, ਉਹ ਪੰਜਾਬੀਆਂ ਦੀਆਂ ਨੁਮਾਇੰਦਿਆਂ ਵਾਂਗ ਵਿਚਰਿਆ ਹੀ ਨਹੀਂ ਹੈਗਾ ਜਿਵੇਂ ਨੁਕਸਾਨ ਲਈ। ਉਹ ਮੁੱਖ ਮੰਤਰੀ ਅੱਜ ਪਾਣੀ ਵਾਲੇ ਮੁੱਦੇ ਤੇ ਕੇਂਦਰ ਦੇ ਖਿਲਾਫ ਕਿਵੇਂ ਬੋਲਣ ਡਿਆ ਪਿਆ? ਤੋ ਅਸੀਂ ਸਮਝਦੇ ਹਾਂ ਵੀ ਚਾਹੇ ਭਾਜਪਾ ਹੋਵੇ ਚਾਹੇ ਆਮ ਆਦਮੀ ਪਾਰਟੀ, ਦੋਵਾਂ ਨੂੰ ਨਾਗਪੁਰੋਂ ਨਿਰਦੇਸ਼ ਆ ਰਹੇ ਨੇ। ਭਾਜਪਾ ਵਾਲੇ ਹਿੰਦੂ ਮੁਸਲਮਾਨ, ਮੰਦਰ ਮਸਜਿਦ, ਦਲਿਤਾਂ ਦੇ ਖਿਲਾਫ ਅੰਦੋਲਨ, ਘੱਟ ਗਿਣਤੀਆਂ ਦੇ ਖਿਲਾਫ ਨਫ਼ਰਤ ਪੈਦਾ ਕਰਕੇ ਜਿਹੜਾ ਵਾ ਉਹ ਡਿਵਾਈਡ ਕਰਕੇ ਵੋਟਾਂ ਕਹਿੰਦੇ ਹੈਗੇ। ਔਰ ਆਮ ਆਦਮੀ ਪਾਰਟੀ ਵੀ ਹੁਣ ਇਲਾਕਾਈ ਵਖਰੇਵੇਂ ਖੜੇ ਕਰਕੇ, ਇਹ ਤੋਂ ਕਹਾ ਸ਼ਹਿਰੀਆਂ ਤੇ ਪੇਂਡੂਆਂ ਦਾ ਪਾੜਾ ਪਾ ਕੇ ਉਹ ਵੋਟਾਂ ਵਾਲੀ ਰਾਜਨੀਤੀ ਕਰ ਰਹੇ ਨੇ, ਹੋਰ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਔਰ ਮੈਂ ਹੁਣ ਧਿਆਨ ਦਿਓ ਵੀ ਅਸਲ ਪਾਣੀ ਵਾਲਾ ਮੁੱਦਾ ਹੈ ਕੀ ਆ। ਮੁੱਖ ਮੰਤਰੀ ਸਾਹਿਬ ਪਾਣੀ ਵਾਲੇ ਮੁੱਦੇ ਤੇ ਨਹੀਂ ਸੱਚ ਬੋਲ ਰਹੇ ਔਰ ਲਗਭਗ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੇ ਨੇ। ਦੇਖੋ, ਜਿੱਥੋਂ ਤੱਕ ਪਾਣੀਆਂ ਦਾ ਸਵਾਲ ਆ, ਉੱਨੀ ਸੌ ਸੱਠ ਵਿੱਚ ਵਰਲਡ ਬੈਂਕ ਨੇ ਪਾਕਿਸਤਾਨ ਤੇ ਪੰਜਾਬ ਦੇ ਵਿੱਚ ਇੱਕ ਸਮਝੌਤਾ ਹੈ, ਹਿੰਦੁਸਤਾਨ ਨਾਲ ਸਮਝੌਤਾ ਕਰਾਉਂਦਾ ਵਾ। ਇਹ ਉੱਨੀ ਸੌ ਸੱਠ ਦਾ ਸਮਝੌਤਾ ਵਾ, ਸਿੰਧ ਜਲ ਸਮਝੌਤਾ ਨੂੰ ਸੰਧੀ ਕਹਿੰਦੇ ਆ, ਜਿਹਦੇ 'ਚ ਤਿੰਨ ਦਰਿਆ ਉੱਧਰ ਚਲੇ ਗਏ, ਜਿਵੇਂ ਚਨਾਬ, ਜੇਹਲਮ ਤੇ ਸਿੰਧ ਸੀਗਾ, ਔਰ ਤਿੰਨ ਦਰਿਆ ਦਾ ਪਾਣੀ ਸਾਨੂੰ ਵਰਤਣਾ, ਜਿਵੇਂ ਰਾਵੀ, ਸਤਲੁਜ ਤੇ ਬਿਆਸ, ਇਹ ਤਿੰਨ ਸਾਨੂੰ ਆ ਗਏ। ਇਹ ਤੋਂ ਗਾਂਹ ਜਿਹੜੇ ਕੇਂਦਰ ਨੇ ਜਿਹੜੇ ਸਮਝੌਤੇ ਕਰਾਏ ਆ ਰਾਜਾਂ ਦੇ ਵਿੱਚ, ਉਹਦੇ ਵਿੱਚ ਕੌਮਾਂਤਰੀ ਰਿਪੇਰੀਅਨ ਸਿਧਾਂਤ ਸਿੱਕੇ ਤੇ ਟੰਗਿਆ, ਜਿਹਦੇ ਵਿੱਚ ਉੱਨੀ ਸੌ ਛਿਹੱਤਰ ਦੇ ਸਮਝੌਤੇ ਤੇ ਭਲਾ ਕੀ ਬੋਲੇ ਮੁੱਖ ਮੰਤਰੀ ਸਾਹਿਬ, ਬੋਲੋ ਹਾਂ। ਉੱਨੀ ਸੌ ਇਕਿਆਸੀ ਵਾਲੇ ਸਮਝੌਤੇ ਤੇ ਮੁੱਖ ਮੰਤਰੀ ਸਾਹਿਬ ਕੀ ਬੋਲ ਰਹੇ ਨੇ, ਬੋਲੋ ਹਾਂ। ਉੱਨੀ ਸੌ ਪਚਾਸੀ ਰਜੀਵ ਲੌਂਗੋਵਾਲ ਵਾਲੇ ਸਮਝੌਤੇ ਤੇ ਤੁਹਾਡੀ ਕੀ ਰਾਏ ਵਾ, ਬੋਲੋ ਹਾਂ। ਠੀਕ ਹੈ ਜੀ। ਔਰ ਜਦੋਂ ਦੇਖੋ, ਜਦੋਂ ਫਸ ਗਈ ਸਰਕਾਰ ਕੇ ਪੰਜਾਬ ਦੀ, ਔਰ ਇਹਦੇ ਤੇ ਬਾਰਾਂ ਜੁਲਾਈ ਦੋ ਹਜ਼ਾਰ ਚਾਰ ਨੂੰ ਕੈਪਟਨ ਅਮਰਿੰਦਰ ਸਿੰਘ ਵਿਧਾਨ ਸਭਾ ਵਿੱਚ ਇੱਕ ਕਾਨੂੰਨ ਲਿਆਉਂਦਾ, ਪੰਜਾਬ ਦੁਬਾਰਾ ਸਮਝੌਤਾ ਐਕਟ, ਉਹਦੇ ਤਹਿਤ ਉਹ ਸਮਝੌਤਾ ਰੱਦ ਕਰਦਾ ਔਰ ਪੰਜ ਧਾਰਾ ਪਾਸ ਕਰਕੇ ਪਾਣੀ ਇਸੇ ਤਰ੍ਹਾਂ ਜਾਰੀ ਰੱਖਣ ਦਾ ਫੈਸਲਾ ਕਰ ਲੈਂਦਾ ਵਾ।